ਪੰਜਾਬੀ ਗਾਇਕ ਹਰਭਜਨ ਮਾਨ ਦਾ ਇੱਕ ਗੀਤ ਹੈ ਚਿੱਠੀਏ ਨੀ ਚਿੱਠੀਏ, ਜੋ ਮਾਂ ਵੱਲੋਂ ਆਪਣੇ ਪੁੱਤ ਦੇ ਮੋਹ ਤੇ ਆਧਾਰਿਤ ਗਾਇਆ ਗਿਆ। ਹਾਲਾਂਕਿ ਹੁਣ ਚਿੱਠੀਆਂ ਦਾ ਰਿਵਾਜ ਨਹੀਂ ਰਿਹਾ, ਪਰ ਜਦ ਵੀ ਕੋਈ ਸੁਨੇਹਾ ਕਿਸੇ ਖਾਸ ਵੱਲੋਂ ਭੇਜਿਆ ਜਾਂਦਾ ਤਾਂ ਮਨ ਅੰਦਰ ਉਤਸੁਕਤਾ ਜ਼ਰੂਰ ਪੈਦਾ ਕਰਦਾ ਹੈ। ਅਜਿਹੀ ਐਕਸਾਈਟਮੈਂਟ ਪੰਜਾਬੀਆਂ ਦੇ ਦਿਲਾਂ ਅੰਦਰ ਪੈਦਾ ਕੀਤੀ ਹੈ ਭਾਰਤ ਦੇ ਪ੍ਰਧਾਨ ਮੰਤਰੀ ਮੋਦੀ ਦੀ ਭੇਜੀ ਬੀਬੀ ਬਾਦਲ ਨੂੰ ਚਿੱਠੀ ਨੇ। ਉਂਝ ਇਸ ਚਿੱਠੀ ਵਿੱਚ ਤਾਂ ਕੋਈ ਖਾਸ ਗੱਲ ਨਹੀਂ, ਪਰ ਜਿਸ ਸਮੇਂ ਇਹ ਚਿੱਠੀ ਬੀਬੀ ਬਾਦਲ ਨੂੰ ਭੇਜੀ ਗਈ ਹੈ, ਉਸਨੇ ਇਸ ਨੂੰ ਬਹੁਤ ਖਾਸ ਬਣਾ ਦਿੱਤਾ ਤੇ ਰਾਜਨੀਤਿਕ ਤੌਰ ਤੇ ਵੱਡੇ ਮਾਇਨੇ ਕੱਢੇ ਜਾ ਰਹੇ ਨੇ। ਇੱਕ ਪਾਸੇ ਪੰਜਾਬ ਦੀ ਰਾਜਨੀਤੀ 'ਚ ਅਕਾਲੀ ਬੀਜੇਪੀ ਗਠਜੋੜ ਦੀਆਂ ਚਰਚਾਵਾਂ ਚੱਲ ਰਹੀਆਂ ਨੇ, ਦੂਜੇ ਪਾਸੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਲੋਕ ਸਭਾ ਮੈਂਬਰ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਜਨਮ ਦਿਨ ਮੌਕੇ ਭੇਜੀ ਗਈ ਚਿੱਠੀ ਨੇ ਨਵੀਂ ਸਿਆਸੀ ਚਰਚਾ ਨੂੰ ਜਨਮ ਦਿੱਤਾ ਹੈ। ਹਾਲਾਂਕਿ ਚਿੱਠੀ 'ਚ ਸਿਰਫ ਜਨਮ ਦਿਨ ਦੀਆਂ ਵਧਾਈਆਂ ਤੇ ਚੰਗੀ ਸਿਹਤ ਦੀ ਕਾਮਨਾ ਕੀਤੀ ਗਈ ਹੈ। ਉਧਰ ਬੀਜੇਪੀ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਪਹਿਲਾਂ ਹੀ ਖੁੱਲ੍ਹ ਕੇ ਗਠਜੋੜ ਦੀ ਹਮਾਇਤ ਕਰ ਚੁੱਕੇ ਨੇ। ਜਾਖੜ ਨੇ ਹਾਲ ਹੀ 'ਚ ਕਿਹਾ ਸੀ ਕਿ ਪੰਜਾਬ ਦੇ ਹਿੱਤਾਂ ਲਈ ਅਕਾਲੀ ਦਲ ਅਤੇ ਬੀਜੇਪੀ ਦੇ ਇਕੱਠੇ ਆਉਣਾ ਲਾਜ਼ਮੀ ਹੈ। ਸਿਆਸੀ ਮਾਹਿਰਾਂ ਦਾ ਮੰਨਣਾ ਹੈ ਕਿ ਸਿਰਫ ਜਨਮ ਦਿਨ ਦੀ ਵਧਾਈ ਨਹੀਂ, ਸਗੋਂ ਇੱਕ ਹਾਂ ਪੱਖੀ ਰਾਜਨੀਤਿਕ ਸੰਕੇਤ ਹੈ। ਚਿੱਠੀ 'ਚ ਅੰਮ੍ਰਿਤ ਕਾਲ ਤੇ ਵਿਕਸਿਤ ਭਾਰਤ ਦੇ ਹਵਾਲੇ ਨਾਲ ਬਾਦਲ ਪਰਿਵਾਰ ਦੇ ਯੋਗਦਾਨ ਦੀ ਪ੍ਰਸ਼ੰਸਾ ਸੰਭਾਵੀ ਗੱਠਜੋੜ ਦੀ ਭੂਮਿਕਾ ਵੱਲ ਇਸ਼ਾਰਾ ਕਰਦੀ ਹੈ। ਇਹ ਸੰਦੇਸ਼ ਕੇਂਦਰ ਸਰਕਾਰ ਵੱਲੋਂ ਪੁਰਾਣੇ ਸਾਥੀ ਨੂੰ ਮੁੜ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਵਜੋਂ ਵੇਖਿਆ ਜਾ ਰਿਹਾ ਹੈ। ਇਹ ਵੀ ਖਾਸ ਹੈ ਕਿ ਬੀਜੇਪੀ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਗੱਠਜੋੜ ਤੋਂ ਇਨਕਾਰ ਕਰ ਚੁੱਕੇ ਨੇ। ਉਧਰ ਕਾਂਗਰਸ ਦੇ ਰਾਜਾ ਯਾਨੀ ਕਿ ਪੰਜਾਬ ਪ੍ਰਧਾਨ ਕਹਿੰਦੇ ਨੇ ਕਿ ਸਾਨੂੰ ਇਹਨਾਂ ਦੇ ਗੱਠਜੋੜ ਨਾਲ ਕੋਈ ਫਰਕ ਨਹੀਂ ਪੈਂਦਾ, ਅਸੀਂ ਪਹਿਲਾਂ ਵੀ ਕਈ ਵਾਰ ਝੰਮੇ ਨੇ ਜਦ ਇਹ ਇਕੱਠੇ ਹੁੰਦੇ ਸੀ। ਉਹਨਾਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਇਹ ਭਾਵੇਂ ਆਪਣੇ ਨਾਲ ਝਾੜੂ ਵਾਲਿਆਂ ਦੇ ਸਰਦਾਰ ਕੇਜਰੀਵਾਲ ਨੂੰ ਨਾਲ ਰਲਾ ਲੈਣ, ਕੋਈ ਚੱਕਰ ਹੀ ਨਹੀਂ। ਉਂਝ ਰਾਜਨੀਤਿਕ ਮਾਹਿਰ ਮੰਨਦੇ ਨੇ ਕਿ ਜੇਕਰ ਗੱਠਜੋੜ ਹੁੰਦਾ ਤਾਂ ਅਕਾਲੀ ਦਲ ਤੇ ਬੀਜੇਪੀ ਦੋਵਾਂ ਨੂੰ ਸਿਆਸਤ ਦੇ ਤੌਰ ਤੇ ਇਸ ਦਾ ਫਾਇਦਾ ਜ਼ਰੂਰ ਹੋਵੇਗਾ।